ਹੈਲੋ ਹੈਲੋ। ਬਾਪੂ ਦੇ ਮੋਢੇ ਤੇ। ਪਰਿਵਾਰਕ ਗਾਣਾ ਰਿਕਾਰਡ ਹੋਏ ਤਾਂ ਦੋ ਸਾਲ ਹੋ ਗਏ ਆ। ਕਿਤੇ ਕਿਤੇ ਸਟੇਜ ਤੇ ਗਾ ਲਈਦਾ ਜਦੋਂ ਦਿਲ ਕਰੇ, ਮੂਡ ਜਿਹਾ ਬਣੇ। ਅੱਛੀ ਚੀਜ਼ ਵੀ ਹਰ ਇੱਕ ਨੂੰ ਹਜ਼ਮ ਨਹੀਂ ਹੁੰਦੀ। ਤੁਸੀਂ ਵਧੀਆ ਸੁਣਨ ਵਾਲੇ ਹੋ ਤਾਂ ਗਾਣਾ ਗਾਉਣ ਲੱਗਿਆ ਹੈ, ਨਹੀਂ ਤਾਂ ਚੱਕ ਦੋ ਤਾਂ ਰੱਖ ਦੋ ਹੀ ਹੁੰਦਾ ਜ਼ਿਆਦਾ। ਦੋ ਹੱਥ ਐ ਮਾਰੇ, ਦੋ ਐ ਮਾਰੇ, ਸਟੇਜ ਪਾਸੇ। ਬਾਪੂ ਦੇ ਦੇ ਮੋਢੇ ਤੇ। ਗੱਲ ਬਚਪਨ ਦੀ ਹੈ ਜੀ। ਬਚਪਨ ਦੇ ਵਿੱਚ ਮਾਂ ਪਿਓ ਸਾਰੀ ਦੁਨੀਆ ਲੱਗਦਾ। ਜਦੋਂ ਮਾੜੀ ਜਵਾਨੀ ਫੁੱਟਦੀ ਆ, ਉਦੋਂ ਕੋਈ ਇੱਕ ਸ਼ਖਸ ਹੋਰ ਜ਼ਿੰਦਗੀ ਚ ਆ ਜਾਂਦਾ, ਉਦੋਂ ਉਹ ਦੁਨੀਆ ਲੱਗਣ ਲੱਗ ਪੈਂਦਾ। ਉਹ ਤੋਂ ਬਾਅਦ ਬੱਚੇ ਪੈਦਾ ਹੋ ਜਾਂਦੇ, ਉਹ ਫਿਰ ਦੁਨੀਆ ਆਪਦੀ ਲੱਗਣ ਲੱਗ ਪੈਂਦੇ ਆ। ਏਦਾਂ ਕਰਦਿਆਂ ਕਰਦਿਆਂ ਜ਼ਿੰਦਗੀ ਬੀਤ ਜਾਂਦੀ ਹੈ, ਬੰਦਾ ਆਪਣੀ ਅਸਲੀਅਤ ਭੁੱਲ ਜਾਂਦਾ ਵੀ ਮੈਂ ਕੀ ਸੀ ਤੇ ਕੀ ਬਣ ਗਿਆ। ਸਭ ਤੋਂ ਪਹਿਲਾਂ ਤੇ ਪਹਿਲ ਮਾਂ ਪਿਓ ਦੀ ਹੈ ਜੀ, ਜਿਹਨੇ ਜਨਮ ਦਿੱਤਾ, ਜਿਹਨੇ ਦੁਨੀਆ ਦਿਖਾਈ ਹੈ। ਰੱਬ ਵੀ ਉਦੋਂ ਬਾਅਦ ਹੀ ਹੈ। ਰੱਬ ਕਿਹੜਾ ਦੇ- ਜਿਹਨੇ ਦੇਖਿਆ ਤੁਰਿਆ ਫਿਰਦਾ, ਰੱਬ ਤੇ ਮਾਂ ਪਿਓ ਹੀ ਹੈ ਜੀ। ਬਾਪੂ ਦੇ ਮੋਢੇ ਤੇ ਮਾਂ ਦੀ ਗੋਦੀ ਜਿਹਾ ਜਿਹਾ ਮੈਨੂੰ ਕਿਤੇ ਸਵਰਗ ਨਾ ਜਾਪੇ। ਕਰਾਂ ਅਰਜ਼ ਮੇਰੀ ਸੁਣੀ ਦਾਤਿਆ, ਨਾ ਦੂਰ ਕਰੀਂ ਕਿਸੇ ਦੇ ਮਾਪੇ ਦੇ ਮਾਪੇ, ਨਾ ਦੂਰ ਕਰੀਂ ਕਿਸੇ ਦੇ ਮਾਪੇ। ਆਜੋ ਦੋਸਤ, ਬਾਬੇ ਆਜੋ ਮਾਈਕ। ਮਾਂ ਦੇ ਸਿਰ ਤੇ ਹੁੰਦੀਆਂ ਐਸ਼ਾਂ, ਮਾਂ ਦੇ ਸਿਰ ਤੇ ਹੁੰਦੀਆਂ ਐਸ਼ਾਂ, ਪਿਓ ਦੇ ਸਿਰ ਤੇ ਰਾਜ। ਮਾਪੇ ਹੁੰਦੇ ਜ਼ਿੰਦਗੀ ਦੀ ਇੱਕ ਨਿੱਘੀ ਜਿਹੀ।